ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਾ ਬਾਈ ਸੰਜੇ ਬੈਣੀਵਾਲ ਦੇ ਖੇਤ ਖੜੇ ਆ ਆਪਣੇ, ਤੇ ਬਾਈ ਦੇ ਅੱਜ ਡਿੱਗੀ ਦਾ ਗੁਣੀਆ ਕੱਢਿਆ ਹੈਗਾ। ਸੋ ਡਿੱਗੀਆਂ ਦਾ ਸੀਜ਼ਨ ਚੱਲਦਾ ਤੇ ਡਿੱਗੀ ਦਾ ਗੁਣੀਆ ਕੱਢਣਾ ਹਰੇਕ ਨੂੰ ਨਹੀਂ ਆਉਂਦਾ। ਆਪਾਂ ਤੁਹਾਨੂੰ ਇੱਕ ਸੌਖਾ ਜਿਹਾ ਤਰੀਕਾ ਦੱਸਾਂਗੇ, ਦੋ ਮਿੰਟਾਂ 'ਚ ਤੁਸੀਂ ਡਿੱਗੀ ਦਾ ਗੁਣੀਆ ਆਪ ਹੀ ਕੱਢ ਲਓਗੇ। ਤੁਹਾਨੂੰ ਕਿਸੇ ਮਿਸਤਰੀ ਕੋਲੇ ਭੱਜਣ ਦੀ ਲੋੜ ਨਹੀਂ, ਕਿਸੇ ਤੋਂ ਪੁੱਛਣ ਦੱਸਣ ਦੀ ਲੋੜ ਨਹੀਂ। ਆਹ ਜਿਹੜੀ ਫਾਂਕ ਹੈਗੀ ਹੈ ਸਿੱਧੀ, ਇਹ ਖਾਲੇ ਦੀ ਫਾਂਕ ਹੈ, ਇਧਰੋਂ ਬਾਰਾਂ ਫੁੱਟ ਅਸੀਂ ਰੱਖੀ ਹੈਗੀ ਹੈ ਜਿੰਨੀ ਡਿੱਗੀ ਇਸ ਪਾਸੇ ਮਿਲ ਲਈ। ਹੁਣ ਇਧਰਲਾ ਪਾਸਾ ਗੁਣੀਆ ਕਰਨਾ ਮੇਨ, ਤਾਂ ਆਹ ਅਸੀਂ ਤਾਰ ਬੰਨ ਲਈ, ਆਹ ਕੋਣਾ ਬੰਨ ਕੇ ਇੱਥੇ ਕੋਣੇ ਤੋਂ ਜਿਹੜਾ ਫੀਤਾ ਹੈਗਾ ਨਾ, ਹੁਣ ਦੇਖੋ ਫੀਤਾ ਇਸ ਪਾਸੇ ਮੰਨ ਲਓ ਤੁਸੀਂ ਤੀਹ ਫੁੱਟ ਲਾ ਲਿਆ, ਤੀਹ ਫੁੱਟ ਤੇ ਉੱਥੇ ਨਿਸ਼ਾਨ ਲਾ ਲਿਆ ਉਹਦੀ ਤਾਰ ਤੇ, ਇਸ ਪਾਸੇ ਚਾਲੀ ਫੁੱਟ ਤੇ ਲਾਉਣਾ, ਯਾਨੀ ਤੀਹ ਬਾਈ ਚਾਲੀ ਦਾ। ਜਦੋਂ ਵਿਚਾਲਾ ਕੋਣਾ ਮਿਣੋਗੇ ਨਾ ਇਹ ਗੁਣੀਆਂ, ਤਾਂ ਕੋਣਾ ਪੰਜਾਹ ਫੁੱਟ ਆਉਣਾ ਚਾਹੀਦਾ। ਹੁਣ ਇਧਰਲੇ ਪਾਸਿਓਂ ਤੁਸੀਂ ਜਿਹੜੀ ਫਾਂਕ ਤੁਹਾਡੀ ਸਿੱਧੀ ਕੀਤੀ ਵੀ ਹੈ ਉਸ ਤੋਂ ਫੀਤਾ ਲਾਉਂਗੇ ਉੱਥੇ, ਜੇ ਪੰਜਾਹ ਫੁੱਟ ਆਉਂਦਾ ਹੈਗਾ ਤਾਂ ਇਸ ਪਾਸੇ ਵਾਲਾ ਗੁਣੀਆ ਤੁਹਾਡਾ ਸਹੀ ਹੈ, ਜਿਹੜੀ ਤੁਸੀਂ ਤਾਰ ਬੰਨੋਗੇ ਅੰਦਾਜ਼ੇ ਨਾਲ ਕੋਈ ਤਾਰ। ਜੇ ਉਹ ਘੱਟ ਹੈਗੀ ਹੈ ਤਾਂ ਫਿਰ ਪਰਲਾ ਪਾਸਾ ਤੁਸੀਂ ਬਾਹਰ ਕੱਢ ਸਕਦੇ ਹੋ, ਜੇ ਉਹ ਵੱਧ ਹੈਗੀ ਹੈ ਤਾਂ ਫਿਰ ਅੰਦਰ ਕਰ ਸਕਦੇ ਹੋ। ਬਸ ਤੀਹ ਤੇ ਚਾਲੀ ਦਾ ਪੰਜਾਹ ਫੁੱਟ ਗੁਣੀਆ ਆਉਂਦਾ ਹੈਗਾ। ਇੱਕ ਕੋਣਾ ਤੁਸੀਂ ਸਹੀ ਕਰ ਲਿਆ, ਫਿਰ ਇਸ ਤੋਂ ਮਿਣ ਕੇ ਚਾਹੇ ਤੁਸੀਂ ਸੌ ਫੁੱਟ ਰੱਖਣੀ ਹੈ ਤਾਂ ਪਰਲਾ ਪਾਸਾ ਵੀ ਸੌ ਕਰ ਲਓ, ਜੇ ਡੇਢ ਸੌ ਰੱਖਣੀ ਹੈ ਤਾਂ ਪਰਲਾ ਪਾਸਾ ਵੀ ਡੂਢ ਰੱਖ ਡੂਢ ਰੱਖ ਲਓ। ਇਹ ਤੀਹ ਤੇ ਚਾਲੀ ਦਾ ਇੱਕ ਤਾਂ ਪੰਜਾਹ ਫੁੱਟ ਗੁਣੀਆ ਆਉਂਦਾ, ਇੱਕ ਤਾਂ ਇਹ ਵੱਡਾ ਗੁਣੀਆ ਹੈਗਾ ਜਿਹੜਾ ਸਭ ਤੋਂ ਵਧੀਆ ਸੈੱਟ ਬਹਿੰਦਾ, ਤਾਂ ਅਣਜਾਣ ਬੰਦੇ ਵਾਸਤੇ ਸੌਖਾ ਹੈ। ਇੱਕ ਆਉਂਦਾ ਜੀ ਨੌ ਫੁੱਟ, ਬਾਰਾਂ ਫੁੱਟ ਦਾ, ਪੰਦਰਾਂ ਫੁੱਟ ਆਉਂਦਾ। ਜੇ ਇੱਕ ਆਪਾਂ ਛੋਟਾ ਗੁਣੀਆ ਕੱਢਣਾ, ਨੌ ਫੁੱਟ ਤੇ ਨਿਸ਼ਾਨ ਲਾ ਲਓ, ਇਧਰਲੇ ਪਾਸੇ ਬਾਰਾਂ ਫੁੱਟ ਤੇ ਨਿਸ਼ਾਨ ਲਾ ਲਓ, ਠੀਕ ਹੈ। ਫਿਰ ਵਿਚਾਲਾ ਜਿਹੜਾ ਮਿਣੋਗੇ ਉਹ ਪੰਦਰਾਂ ਫੁੱਟ ਆਊਗਾ। ਤਾਂ ਇਸ ਤਰ੍ਹਾਂ ਤੁਸੀਂ ਗੁਣੀਆਂ ਕੱਢ ਸਕਦੇ ਹੋ। ਤੀਹ ਤੇ ਚਾਲੀ ਦਾ ਪੰਜਾਹ, ਨੌ ਤੇ ਬਾਰਾਂ ਦਾ ਪੰਦਰਾਂ ਫੁੱਟ। ਤਾਂ ਸਿੰਪਲ ਜਿਹਾ ਤਰੀਕਾ ਹੈਗਾ, ਕਿਸੇ ਕੋਲ ਭੱਜਣ ਦੀ ਲੋੜ ਨਹੀਂ। ਸਤਿ ਸ੍ਰੀ ਅਕਾਲ।